21ਵੀਂ ਸਦੀ ਦੇ ਮਹਾਨ ਵਿਗਿਆਨੀ ਅਲਬਰਟ ਆਇਨਸਟਾਈਨ ਦੀ ਮੌਤ ਤੋਂ ਬਾਅਦ ਜਦੋਂ ਉਸ ਦੀ ਲਾਇਬ੍ਰੇਰੀ ਨੂੰ ਫਰੋਲਿਆ ਗਿਆ, ਤਾਂ ਉਸ ਦੇ ਵਿੱਚੋਂ ਸਭ ਤੋਂ ਵੱਧ ਕਿਤਾਬਾਂ ਕਾਲਪਨਿਕ ਕਹਾਣੀਆਂ ਦੀਆਂ ਮਿਲੀਆਂ। ਅਲਬਰਟ ਆਇਨਸਟਾਈਨ ਦਾ ਵਿਚਾਰ ਹੈ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਹੁਸ਼ਿਆਰ ਬਣਾਉਣਾ ਚਾਹੁੰਦੇ ਹੋ, ਤਾਂ ਉਸ ਨੂੰ ਕਾਲਪਨਿਕ ਕਹਾਣੀਆਂ ਜ਼ਰੂਰ ਸੁਣਾਓ। ਇਸੇ ਤਰ੍ਹਾਂ ਦੀ ਇੱਕ ਕਹਾਣੀ, ਜਿਸ ਨੂੰ ਲਿਖਿਆ ਏ.ਕੇ. ਰਾਮਾਨੁਜਨ ਨੇ ਔਰ ਇਹ ਇੱਕ ਤੇਲਗੂ ਕਹਾਣੀ ਹੈ। ਕਹਾਣੀ ਦਾ ਨਾਂ ਹੈ ਰਾਜਕੁਮਾਰੀ ਜਿਸ ਨਾਲ ਉਸਦਾ ਪਿਤਾ ਵਿਆਹ ਕਰਨਾ ਚਾਹੁੰਦਾ ਸੀ। ਇੱਕ ਰਾਜੇ ਦੀ ਇੱਕ ਪੁੱਤਰੀ ਸੀ। ਇੱਕ ਦਿਨ ਆਪਣੀ ਜ਼ਮੀਨ ਦੀ ਸਿੰਚਾਈ ਦੀ ਵਿਵਸਥਾ ਦਾ ਜਾਇਜ਼ਾ ਲੈ ਕੇ ਵਾਪਸ ਆਉਂਦੇ ਹੋਏ ਉਸਨੇ ਰਾਜ ਮਹਿਲ ਦੀ ਖਿੜਕੀ ਵਿੱਚ ਖੜ੍ਹੀ ਰਾਜਕੁਮਾਰੀ ਨੂੰ ਦੇਖਿਆ। ਖਿੜਕੀ ਵਿੱਚ ਖੜ੍ਹੀ ਰਾਜਕੁਮਾਰੀ ਉਸ ਸਮੇਂ ਆਪਣੀ ਕੁੜਤੀ ਦੇ ਬਟਨ ਬੰਦ ਕਰ ਰਹੀ ਸੀ। ਰਾਜੇ ਨੂੰ ਉਸ ਦੇ ਹਿੱਕ ਉਭਾਰਾਂ ਦੀ ਇੱਕ ਝਲਕ ਦਿਸੀ। ਰਾਜੇ ਦੇ ਮਨ ਵਿੱਚ ਉਸ ਨੂੰ ਪਾਉਣ ਦੀ ਤਿੱਖੀ ਕਾਮਨਾ ਜਾਗੀ। ਉਹ ਰਾਣੀ ਦੇ ਕੋਲ ਗਿਆ ਅਤੇ ਪੁੱਛਿਆ, "ਜਿਸ ਨੂੰ ਮੈਂ ਬੀਜਿਆ ਹੈ, ਉਸ ਨੂੰ ਮੈਂ ਖਾਵਾਂ, ਇਸ ਵਿੱਚ ਕੁਝ ਬੁਰਾ ਤਾਂ ਨਹੀਂ ਹੈ ਨਾ?" ਰਾਣੀ ਨੇ ਉੱਤਰ ਦਿੱਤਾ, "ਬਿਲਕੁਲ ਵੀ ਨਹੀਂ।" ਆਪਣੇ ਮੰਤਰੀਆਂ ਤੋਂ ਵੀ ਰਾਜੇ ਨੇ ਇਹੀ ਸਵਾਲ ਪੁੱਛਿਆ। ਮੰਤਰੀਆਂ ਨੇ ਇੱਕ ਆਵਾਜ਼ ਵਿੱਚ ਕਿਹਾ ਕਿ ਯਕੀਨਨ ਹੀ ਉਹ ਉਸ ਨੂੰ ਖਾ ਸਕਦਾ ਹੈ। ਰਾਜੇ ਨੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਦੂਰ ਦਰਾਜ ਦੇ ਰਾਜਿਆਂ ਨੂੰ ਸੱਦੇ ਵੀ ਭੇਜੇ ਗਏ। ਸ਼ਹਿਰ ਵਿੱਚ ਮੁਨਾਦੀ ਕਰਾ ਦਿੱਤੀ ਗਈ। ਸਕੇ ਸੰਬੰਧੀਆਂ ਨੂੰ ਵੀ ਬੁਲਾਇਆ ਗਿਆ। ਵਿਆਹ ਦਾ ਦਿਨ ਆਇਆ। ਮਹਿਮਾਨਾਂ ਦੇ ਨਾਲ ਸ਼ਹਿਰ ਦੀ ਚਹਿਲ-ਪਹਿਲ ਵਧ ਗਈ। ਲਾੜੇ ਨੇ ਰੇਸ਼ਮੀ ਜਾਮਾ ਅਤੇ ਗਹਿਣੇ ਪਾਏ, ਪਰ ਕਿਸੇ ਨੂੰ ਵੀ ਇਹ ਜਾਣਕਾਰੀ ਨਹੀਂ ਸੀ ਕਿ ਦੁਲਹਨ ਕੌਣ ਹੈ। ਰਾਜਕੁਮਾਰੀ ਡਰੀ ਹੋਈ ਸੀ। ਉਸ ਨੂੰ ਆਪਣੇ ਪਿਤਾ ਦੀ ਖਾਹਿਸ਼ ਦਾ ਪਤਾ ਲੱਗ ਗਿਆ ਸੀ। ਇਸ ਲਈ ਉਸਨੇ ਤਰਖਾਨ ਤੋਂ ਇੱਕ ਸੰਦੂਕ ਬਣਵਾਇਆ ਅਤੇ ਉਸ ਨੂੰ ਆਪਣੇ ਸੌਣ ਵਾਲੇ ਕਮਰੇ ਦੇ ਕੋਨੇ ਵਿੱਚ ਰਖਵਾ ਲਿਆ। ਵਿਆਹ ਵਾਲੇ ਦਿਨ ਉਹ ਸੰਦੂਕ ਵਿੱਚ ਵੜ ਗਈ ਅਤੇ ਢੱਕਣ ਅੰਦਰੋਂ ਬੰਦ ਕਰ ਲਿਆ। ਰਾਜਾ ਸਜ ਧਜ ਕੇ ਤਿਆਰ ਹੋ ਕੇ ਗਿਆ ਤਾਂ ਉਸਨੇ ਦਾਸੀਆਂ ਨੂੰ ਹੁਕਮ ਦਿੱਤਾ ਕਿ ਉਹ ਜਾਣ ਅਤੇ ਵਿਆਹ ਦੇ ਲਈ ਰਾਜਕੁਮਾਰੀ ਦਾ ਸ਼ਿੰਗਾਰ ਕਰਨ। ਦਾਸੀਆਂ ਨੇ ਬਹੁਤ ਲੱਭਿਆ, ਪਰ ਰਾਜਕੁਮਾਰੀ ਦਾ ਕਿਤੇ ਪਤਾ ਨਹੀਂ ਚੱਲਿਆ। ਰਾਜੇ ਦਾ ਮੂੰਹ ਲਟਕ ਗਿਆ। ਭੋਜਨ ਘਰ ਵਿੱਚ ਮਹਿਮਾਨਾਂ ਨੂੰ ਭੋਜਨ ਕਰਵਾਇਆ ਗਿਆ। ਮਹਿਮਾਨ ਭੋਜਨ ਕਰਕੇ ਅਨੋਖੇ ਵਿਆਹ ਉੱਤੇ ਖਿਝਦੇ ਹੋਏ ਬੁਝੇ ਮਨ ਨਾਲ ਚਲੇ ਗਏ, ਜੋ ਹੋਇਆ ਹੀ ਨਹੀਂ। ਪੁੱਤਰੀ ਦੇ ਨਾ ਮਿਲਣ ਕਰਕੇ ਰਾਣੀ ਹਾਲੋਂ ਬੇਹਾਲ ਸੀ। ਰਾਜਕੁਮਾਰੀ ਦੇ ਸੰਦੂਕ ਨੂੰ ਵੇਖ-ਵੇਖ ਕੇ ਉਸ ਨੂੰ ਉਸ ਦੀ ਬਹੁਤ ਯਾਦ ਆਉਂਦੀ। ਚਾਰ-ਪੰਜ ਦਿਨਾਂ ਬਾਅਦ ਉਸਨੇ ਕਿਹਾ, ਜਦੋਂ ਉਹ ਹੀ ਨਹੀਂ ਰਹੀ ਤਾਂ ਉਸ ਦੇ ਸੰਦੂਕ ਨੂੰ ਰੱਖਣ ਦਾ ਕੀ ਫਾਇਦਾ ਹੋਵੇਗਾ? ਅਤੇ ਉਸਨੇ ਸੰਦੂਕ ਨੂੰ ਨਦੀ ਵਿੱਚ ਸੁੱਟਵਾ ਦਿੱਤਾ। ਸੰਦੂਕ ਨਦੀ ਵਿੱਚ ਕਈ ਦਿਨ ਵਹਿੰਦਾ ਰਿਹਾ। ਵਹਿੰਦੇ ਵਹਿੰਦੇ ਉਹ ਦੂਜੇ ਰਾਜ ਵਿੱਚ ਪਹੁੰਚ ਗਿਆ। ਉਸ ਰਾਜ ਦੇ ਰਾਜਾ ਤੇ ਮੰਤਰੀ ਮਨ ਪਰਚਾਵੇ ਲਈ ਨਦੀ ਤੇ ਆਏ ਹੋਏ ਸਨ। ਉਹਨਾਂ ਦੀ ਨਜ਼ਰ ਨਦੀ ਵਿੱਚ ਤੈਰਦੇ ਸੰਦੂਕ ਉੱਤੇ ਪਈ। ਸੰਦੂਕ ਨੂੰ ਲਿਆਉਣ ਲਈ ਮੰਤਰੀ ਨਦੀ ਵਿੱਚ ਵੜਿਆ ਤਾਂ ਸੰਦੂਕ ਉਸ ਤੋਂ ਦੂਰ ਚਲਾ ਗਿਆ। ਪਰ ਜਦੋਂ ਰਾਜਾ ਨਦੀ ਵਿੱਚ ਵੜਿਆ ਤਾਂ ਸੰਦੂਕ ਵਹਿੰਦਾ ਹੋਇਆ ਉਸ ਦੇ ਵੱਲ ਆ ਗਿਆ। ਨੌਕਰਾਂ ਨੂੰ ਕਹਿ ਕੇ ਰਾਜੇ ਨੇ ਸੰਦੂਕ ਨੂੰ ਆਪਣੇ ਸੌਣ ਵਾਲੇ ਕਮਰੇ ਵਿੱਚ ਰਖਵਾ ਲਿਆ।
ਹਰ ਰਾਤ ਰਾਜੇ ਦੀ ਮਾਂ ਉਸ ਦੇ ਲਈ ਇੱਕ ਗੜਵੀ ਦੁੱਧ ਅਤੇ ਇੱਕ ਕੇਲਿਆਂ ਦਾ ਗੁੱਛਾ ਲਿਆਉਂਦੀ ਸੀ। ਸੌਣ ਤੋਂ ਪਹਿਲਾਂ ਰਾਜੇ ਨੂੰ ਦੁੱਧ ਪੀਣ ਅਤੇ ਕੇਲੇ ਖਾਣ ਦੀ ਆਦਤ ਸੀ। ਸੰਦੂਕ ਦੇ ਕਮਰੇ ਵਿੱਚ ਆਉਣ ਤੋਂ ਮਗਰੋਂ ਉਸ ਨੂੰ ਅੱਧੀ ਗੜਵੀ ਦੁੱਧ ਅਤੇ ਅੱਧਾ ਕੇਲਿਆਂ ਦਾ ਗੁੱਛਾ ਹੀ ਮਿਲਦਾ। ਇੱਕ ਦਿਨ ਉਸਨੇ ਮਾਂ ਨੂੰ ਉਲਾਂਭਾ ਦਿੱਤਾ, "ਕੀ ਗੱਲ ਹੈ ਮਾਂ, ਅੱਜ ਕੱਲ੍ਹ ਤੂੰ ਮੇਰੇ ਲਈ ਅੱਧੀ ਗੜਵੀ ਦੁੱਧ ਤੇ ਕੇਲਿਆਂ ਦਾ ਅੱਧਾ ਗੁੱਛਾ ਹੀ ਲਿਆਉਂਦੀ ਏਂ?" ਰਾਜਮਾਤਾ ਨੇ ਕਿਹਾ, "ਨਹੀਂ ਪੁੱਤਰ, ਮੈਂ ਹਰ ਰੋਜ਼ ਤੇਰੇ ਲਈ ਇੱਕ ਗੜਵੀ ਦੁੱਧ ਤੇ ਕੇਲਿਆਂ ਦਾ ਪੂਰਾ ਗੁੱਛਾ ਲਿਆਉਂਦੀ ਹਾਂ, ਜਿਵੇਂ ਕਿ ਪਹਿਲਾਂ ਲਿਆਉਂਦੀ ਸੀ।" ਉਸ ਰਾਤ ਰਾਜਾ ਆਪਣੇ ਸੌਣ ਵਾਲੇ ਕਮਰੇ ਵਿੱਚ ਲੁੱਕ ਕੇ ਬੈਠ ਗਿਆ। ਹਮੇਸ਼ਾ ਦੀ ਤਰ੍ਹਾਂ ਰਾਜਮਾਤਾ ਆਈ ਅਤੇ ਦੁੱਧ ਦੀ ਗੜਵੀ ਤੇ ਕੇਲਿਆਂ ਦਾ ਗੁੱਛਾ ਰੱਖ ਕੇ ਚਲੀ ਗਈ। ਰਾਜਮਾਤਾ ਦੇ ਜਾਂਦਿਆਂ ਹੀ ਉਹ ਕੀ ਦੇਖਦਾ ਹੈ ਕਿ ਇੱਕ ਬਹੁਤ ਹੀ ਸੁੰਦਰ ਮੁਟਿਆਰ ਸੰਦੂਕ ਵਿੱਚੋਂ ਨਿਕਲੀ। ਉਸਨੇ ਅੱਧੀ ਗੜਵੀ ਦੁੱਧ ਅਤੇ ਕੇਲਿਆਂ ਦਾ ਅੱਧਾ ਗੁੱਛਾ ਖਾਧਾ ਅਤੇ ਸੰਦੂਕ ਵੱਲ ਵਧੀ। ਉਹ ਵਾਪਸ ਸੰਦੂਕ ਵਿੱਚ ਵੜਦੀ, ਇਸ ਤੋਂ ਪਹਿਲਾਂ ਹੀ ਰਾਜਾ ਲੁਕੀ ਹੋਈ ਥਾਂ ਤੋਂ ਨਿਕਲਿਆ ਅਤੇ ਉਸ ਦਾ ਹੱਥ ਫੜ ਲਿਆ। ਪੁੱਛਿਆ, "ਤੂੰ ਕੌਣ ਹੈ ਤੇ ਇੱਥੇ ਕਿਵੇਂ ਪਹੁੰਚੀ?" ਰਾਜਕੁਮਾਰੀ ਨੇ ਉਸ ਨੂੰ ਆਪਣੀ ਪੂਰੀ ਕਹਾਣੀ ਸੁਣਾਈ। ਉਸ ਦਿਨ ਤੋਂ ਰਾਜੇ ਦਾ ਬਹੁਤ ਸਮਾਂ ਆਪਣੇ ਸੌਣ ਵਾਲੇ ਕਮਰੇ ਵਿੱਚ ਬੀਤਣ ਲੱਗਾ। ਬਾਕੀ ਰਾਣੀਆਂ ਅਤੇ ਰਖੇਲਾਂ ਦਾ ਉਸਨੇ ਤਿਆਗ ਕਰ ਦਿੱਤਾ। ਕੁਝ ਸਮੇਂ ਮਗਰੋਂ ਰਾਜ ਉੱਤੇ ਹਮਲਾ ਹੋਇਆ। ਰਾਜੇ ਨੂੰ ਯੁੱਧ ਵਿੱਚ ਜਾਣਾ ਪਿਆ। ਲੜਾਈ ਦੇ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਉਸਨੇ ਮਾਂ ਨੂੰ ਕਿਹਾ, "ਮੇਰੇ ਜਾਣ ਤੋਂ ਬਾਅਦ ਵੀ ਤੁਸੀਂ ਹਮੇਸ਼ਾ ਦੀ ਤਰ੍ਹਾਂ ਮੇਰੇ ਸੌਣ ਵਾਲੇ ਕਮਰੇ ਵਿੱਚ ਦੁੱਧ ਅਤੇ ਕੇਲੇ ਰੱਖਦੇ ਰਹਿਣਾ। ਇਸ ਵਿੱਚ ਕਦੇ ਭੁੱਲ ਨਾ ਕਰਨਾ।" ਰਾਜ ਮਹਿਲ ਦੀ ਇੱਕ ਦਾਸੀ ਨੂੰ ਇਹ ਜਾਣਕਾਰੀ ਸੀ ਕਿ ਰਾਜੇ ਦੇ ਸੌਣ ਵਾਲੇ ਕਮਰੇ ਵਿੱਚ ਰੱਖੇ ਸੰਦੂਕ ਵਿੱਚ ਇੱਕ ਸੁੰਦਰ ਮੁਟਿਆਰ ਹੈ। ਦਰਵਾਜ਼ੇ ਦੀਆਂ ਝੀਥਾਂ ਵਿੱਚੋਂ ਉਸਨੇ ਕਈ ਵਾਰ ਸੁੰਦਰ ਮੁਟਿਆਰ ਨੂੰ ਦੇਖਿਆ ਸੀ। ਉਸਨੇ ਇਹ ਰਾਜ਼ ਇੱਕ ਰਾਜੇ ਦੀ ਰਖੇਲ ਨੂੰ ਦੱਸ ਦਿੱਤਾ, ਜਿਹੜੀ ਕਿ ਪਹਿਲਾਂ ਉਸ ਦੀ ਬਹੁਤ ਚਹੇਤੀ ਸੀ। ਰਖੇਲ ਨੇ ਆਪਣੀ ਵੈਰਨ ਤੋਂ ਛੁਟਕਾਰਾ ਪਾਉਣ ਦਾ ਇਰਾਦਾ ਬਣਾ ਲਿਆ। ਉਹ ਰਾਜਮਾਤਾ ਦੇ ਕੋਲ ਗਈ ਅਤੇ ਉਸ ਤੋਂ ਰਾਜੇ ਦੇ ਸੌਣ ਵਾਲੇ ਕਮਰੇ ਵਿੱਚ ਰੱਖਿਆ ਸੰਦੂਕ ਮੰਗਿਆ। ਰਾਜਮਾਤਾ ਨੇ ਸੰਦੂਕ ਦੇਣ ਤੋਂ ਇਨਕਾਰ ਕਰ ਦਿੱਤਾ, ਪਰ ਰਖੇਲ ਜਾਣਦੀ ਸੀ ਕਿ ਰਾਜਮਾਤਾ ਨੂੰ ਕਿਵੇਂ ਰਾਜ਼ੀ ਕੀਤਾ ਜਾਵੇ। ਇਸ ਲਈ ਉਸਨੇ ਰਾਜਮਾਤਾ ਨੂੰ ਬਹਿਲਾ ਕੇ ਉਸ ਤੋਂ ਸੰਦੂਕ ਲੈ ਲਿਆ ਅਤੇ ਆਪਣੇ ਨਿਵਾਸ ਉੱਤੇ ਪਹੁੰਚਾ ਦਿੱਤਾ। ਉੱਥੇ ਉਸਨੇ ਕਬਜੇ ਤੋੜ ਕੇ ਸੰਦੂਕ ਖੁਲ੍ਹਵਾਇਆ ਅਤੇ ਰਾਜਕੁਮਾਰੀ ਨੂੰ ਬਾਹਰ ਕੱਢਿਆ। ਰਖੇਲ ਨੇ ਰਾਜਕੁਮਾਰੀ ਦੇ ਹੱਥ ਵੱਢ ਕੇ ਉਹਨਾਂ ਨੂੰ ਆਪਣੇ ਬਗੀਚੇ ਵਿੱਚ ਰਤਾਲੂਆਂ ਦੀ ਕਤਾਰ ਵਿੱਚ ਗਡਵਾ ਦਿੱਤਾ। ਫਿਰ ਉਸਨੇ ਉਸ ਦੇ ਪੈਰ ਕੱਟੇ ਅਤੇ ਉਹਨਾਂ ਨੂੰ ਖਾਦ ਦੇ ਟੋਏ ਵਿੱਚ ਗਡਵਾ ਦਿੱਤਾ। ਉਸ ਤੋਂ ਬਾਅਦ ਉਸਨੇ ਉਸ ਦੀਆਂ ਦੋਧੀਆਂ ਕੱਟੀਆਂ ਅਤੇ ਉਹਨਾਂ ਨੂੰ ਪਾਨ ਦੇ ਛਿਲਕਿਆਂ ਦੇ ਢੇਰ ਵਿੱਚ ਗਡਵਾ ਦਿੱਤਾ। ਅਖੀਰ ਵਿੱਚ ਉਸਨੇ ਉਸ ਦੀਆਂ ਅੱਖਾਂ ਕੱਢੀਆਂ ਅਤੇ ਉਹਨਾਂ ਨੂੰ ਅਚਾਰ ਦੇ ਮਰਤਬਾਨ ਵਿੱਚ ਰੱਖ ਦਿੱਤਾ। ਇਸ ਤੋਂ ਬਾਅਦ ਉਸਨੇ ਬਚੀ-ਖੁਚੀ ਖੂਨ ਨਾਲ ਲੱਥ-ਪੱਥ ਰਾਜਕੁਮਾਰੀ ਨੂੰ ਪਿਛਵਾੜੇ ਦੇ ਟੋਏ ਵਿੱਚ ਸੁੱਟ ਦਿੱਤਾ। ਹੱਥ, ਪੈਰ, ਛਾਤੀਆਂ, ਅੱਖਾਂ ਤੋਂ ਵਿਹੂਣੀ ਰਾਜਕੁਮਾਰੀ ਟੋਏ ਵਿੱਚ ਪਈ ਕੁਰਲਾਉਂਦੀ ਤੇ ਵਿਲਕਦੀ ਰਹੀ। ਸ਼ਾਮ ਨੂੰ ਉੱਥੋਂ ਲੰਘਦੀ ਇੱਕ ਬੁੱਢੀ ਨੇ ਉਸ ਦੀ ਕੁਰਲਾਹਟ ਸੁਣੀ ਅਤੇ ਅੰਗ ਵਿਹੂਣੀ ਰਾਜਕੁਮਾਰੀ ਨੂੰ ਚੁੱਕ ਕੇ ਆਪਣੇ ਘਰ ਲੈ ਗਈ। ਅਗਲੇ ਦਿਨ ਸਵੇਰੇ ਰਾਜਕੁਮਾਰੀ ਨੇ ਬੁੱਢੀ ਨੂੰ ਕਿਹਾ, "ਮੇਰੀਆਂ ਅੱਖਾਂ ਫਲਾਨੀ ਰਖੇਲ ਦੇ ਘਰ ਅਚਾਰ ਦੇ ਮਰਤਬਾਨ ਵਿੱਚ ਰੱਖੀਆਂ ਹਨ, ਕਿਰਪਾ ਕਰਕੇ ਉਹਨਾਂ ਨੂੰ ਲੈ ਆਓ।"
ਬੁੱਢੀ ਰਖੇਲ ਨੂੰ ਜਾਣਦੀ ਸੀ। ਉਹ ਰਖੇਲ ਦੇ ਘਰ ਗਈ ਅਤੇ ਉਸ ਤੋਂ ਥੋੜ੍ਹਾ ਜਿਹਾ ਅਚਾਰ ਮੰਗਿਆ। ਰਖੇਲ ਨੇ ਕਿਹਾ, "ਰਸੋਈ ਦੇ ਭੰਡਾਰ ਵਿੱਚ ਜਾ ਕੇ ਮਰਤਬਾਨ ਵਿੱਚੋਂ ਲੈ ਲਵੋ।" ਬੁੱਢੀ ਨੇ ਸਾਵਧਾਨੀ ਨਾਲ ਮਰਤਬਾਨ ਵਿੱਚੋਂ ਰਾਜਕੁਮਾਰੀ ਦੀਆਂ ਅੱਖਾਂ ਕੱਢੀਆਂ ਅਤੇ ਘਰ ਲੈ ਆਈ। ਰਾਜਕੁਮਾਰੀ ਦੇ ਖਾਲੀ ਕੋਰਾਂ ਵਿੱਚ ਅੱਖਾਂ ਪਾਉਂਦਿਆਂ ਹੀ ਉਸ ਦੀ ਨਜ਼ਰ ਵਾਪਸ ਆ ਗਈ। ਅਗਲੇ ਦਿਨ ਰਾਜਕੁਮਾਰੀ ਨੇ ਬੁੱਢੀ ਨੂੰ ਕਿਹਾ, "ਦਾਦੀ ਮਾਂ, ਮੇਰੇ ਹੱਥ ਰਖੇਲ ਦੇ ਬਗੀਚੇ ਵਿੱਚ ਰਤਾਲੂ ਦੀ ਕਤਾਰ ਦੇ ਵਿੱਚ ਗੱਡੇ ਹੋਏ ਹਨ, ਜਰਾ ਲੈ ਆਓ ਨਾ।" ਬੁੱਢੀ ਰਖੇਲ ਦੇ ਕੋਲ ਗਈ ਅਤੇ ਉਸਨੇ ਇੱਕ ਰਤਾਲੂ ਦੇਣ ਲਈ ਕਿਹਾ। ਰਖੇਲ ਨੇ ਕਿਹਾ, "ਲੈ ਜਾਵੋ, ਜਾ ਕੇ ਬਗੀਚੇ ਵਿੱਚੋਂ ਲੈ ਲਵੋ।" ਥੋੜ੍ਹਾ ਲੱਭਣ ਤੇ ਬੁੱਢੀ ਨੂੰ ਉੱਥੇ ਰਾਜਕੁਮਾਰੀ ਦੇ ਆਕੜੇ ਹੋਏ ਹੱਥ ਮਿਲ ਗਏ। ਘਰ ਜਾ ਕੇ ਉਸਨੇ ਉਹ ਹੱਥ ਰਾਜਕੁਮਾਰੀ ਦੇ ਲਗਾ ਦਿੱਤੇ। ਰਾਜਕੁਮਾਰੀ ਨੂੰ ਆਪਣੇ ਹੱਥ ਵਾਪਸ ਮਿਲ ਗਏ। ਅਗਲੇ ਦਿਨ ਉਸਨੇ ਬੁੱਢੀ ਨੂੰ ਕਿਹਾ, "ਮੇਰੇ ਪੈਰ ਖਾਦ ਦੇ ਟੋਏ ਵਿੱਚ ਹਨ, ਉਹਨਾਂ ਨੂੰ ਲੈ ਆਵੋ ਨਾ, ਮੇਰੀ ਚੰਗੀ ਦਾਦੀ।" ਬੁੱਢੀ ਫਿਰ ਗਈ ਅਤੇ ਰਖੇਲ ਨੂੰ ਕਿਹਾ, "ਮੈਂ ਖੀਰੇ ਦੇ ਕੁਝ ਬੀਜ ਬੀਜੇ ਹਨ, ਉਹਨਾਂ ਦੀਆਂ ਨਿੱਕੀਆਂ-ਨਿੱਕੀਆਂ ਕਰੂੰਬਲਾਂ ਫੁੱਟੀਆਂ ਹਨ, ਉਹਨਾਂ ਦੇ ਲਈ ਥੋੜ੍ਹੀ ਜਿਹੀ ਖਾਦ ਚਾਹੀਦੀ ਹੈ। ਹੁਕਮ ਹੋਏ ਤਾਂ ਤੁਹਾਡੇ ਟੋਏ ਵਿੱਚੋਂ ਥੋੜ੍ਹੀ ਜਿਹੀ ਖਾਦ ਲੈ ਲਵਾਂ?" ਰਖੇਲ ਨੇ ਕਿਹਾ, "ਥੋੜ੍ਹੀ ਕਿਉਂ, ਜਿੰਨੀ ਜ਼ਰੂਰਤ ਹੈ ਲੈ ਜਾਵੋ, ਸਾਡੇ ਤਾਂ ਵਾਧੂ ਹੈ।" ਬੁੱਢੀ ਨੇ ਖਾਦ ਦੇ ਟੋਏ ਵਿੱਚੋਂ ਰਾਜਕੁਮਾਰੀ ਦੇ ਪੈਰ ਕੱਢੇ ਤੇ ਘਰ ਲੈ ਆਈ। ਰਾਜਕੁਮਾਰੀ ਦੀਆਂ ਜਾਂਘਾਂ ਨਾਲ ਜੋੜਦਿਆਂ ਹੀ ਉਹ ਪਹਿਲਾਂ ਵਰਗੇ ਹੋ ਗਏ। ਅਗਲੇ ਦਿਨ ਰਾਜਕੁਮਾਰੀ ਨੇ ਕਿਹਾ, "ਦਾਦੀ ਮਾਂ, ਇੱਕ ਤਕਲੀਫ਼ ਹੋਰ ਕਰੋ। ਰਖੇਲ ਦੇ ਘਰ ਪਏ ਧਾਨ ਦੇ ਛਿਲਕਿਆਂ ਵਿੱਚੋਂ ਮੇਰੀਆਂ ਦੋਧੀਆਂ ਲੈ ਆਓ।" ਬੁੱਢੀ ਫਿਰ ਰਖੇਲ ਦੇ ਕੋਲ ਗਈ ਅਤੇ ਕਿਹਾ, "ਮੇਰੇ ਕੋਲ ਮਿੱਟੀ ਦੇ ਕੁਝ ਭਾਂਡੇ ਹਨ, ਮੈਨੂੰ ਥੋੜ੍ਹੀ ਜਿਹੀ ਚੌਲਾਂ ਦੀ ਫੱਕ ਦੀ ਜ਼ਰੂਰਤ ਹੈ। ਫੱਕ ਨੂੰ ਜਲਾ ਕੇ ਉਸ ਦੀ ਸੁਆਹ ਭਾਂਡਿਆਂ ਤੇ ਮਲਾਂਗੀ। ਇਸ ਨਾਲ ਭਾਂਡਿਆਂ ਦਾ ਰੰਗ ਪੱਕਾ ਹੋ ਜਾਵੇਗਾ। ਥੋੜ੍ਹੀ ਫੱਕ ਦੇਣ ਦੀ ਕਿਰਪਾ ਕਰੋ।" ਰਖੇਲ ਨੇ ਕਿਹਾ, "ਹਾਂ ਹਾਂ, ਕਿਉਂ ਨਹੀਂ, ਜਿੰਨੀ ਲੋੜ ਹੋਵੇ ਲੈ ਜਾਵੋ, ਸਾਡੇ ਕੋਲ ਬਹੁਤ ਹੈ।" ਬੁੱਢੀ ਨੇ ਫੱਕ ਵਿੱਚੋਂ ਰਾਜਕੁਮਾਰੀ ਦੀਆਂ ਦੋਧੀਆਂ ਕੱਢੀਆਂ ਅਤੇ ਘਰ ਲਿਆ ਕੇ ਰਾਜਕੁਮਾਰੀ ਦੀ ਛਾਤੀ ਤੇ ਲਗਾ ਦਿੱਤੀਆਂ। ਰਾਜਕੁਮਾਰੀ ਹੁਣ ਸੰਪੂਰਨ ਸੀ, ਪਹਿਲਾਂ ਵਰਗੀ ਹੀ ਸੁੰਦਰ ਤੇ ਆਕਰਸ਼ਕ। ਯੁੱਧ ਸਮਾਪਤ ਹੋਣ ਤੇ ਰਾਜਾ ਘਰ ਮੁੜਿਆ। ਉਹ ਸਿੱਧਾ ਆਪਣੇ ਸੌਣ ਵਾਲੇ ਕਮਰੇ ਵਿੱਚ ਗਿਆ, ਪਰ ਉੱਥੇ ਨਾ ਉਸ ਨੂੰ ਸੰਦੂਕ ਹੀ ਦਿਖਾਈ ਦਿੱਤਾ ਤੇ ਨਾ ਰਾਜਕੁਮਾਰੀ। ਉਸ ਨੇ ਮਾਂ ਨੂੰ ਬੁਲਵਾ ਕੇ ਪੁੱਛਿਆ, "ਇੱਥੇ ਇੱਕ ਸੰਦੂਕ ਰੱਖਿਆ ਸੀ, ਉਹ ਕਿੱਥੇ ਹੈ?" ਰਾਜਮਾਤਾ ਨੇ ਕਿਹਾ, "ਤੇਰੀ ਰਖੇਲ ਉਸ ਨੂੰ ਲੈ ਗਈ।" ਰਾਜਾ ਤੁਰੰਤ ਰਖੇਲ ਦੇ ਕੋਲ ਗਿਆ ਤੇ ਬੋਲਿਆ, "ਮੇਰਾ ਸੰਦੂਕ ਕਿੱਥੇ ਹੈ?" ਰਖੇਲ ਨੇ ਕਿਹਾ, "ਕਿਉਂ, ਕੀ ਗੱਲ ਹੈ?" "ਮੈਂ ਉਸ ਨੂੰ ਨਦੀ ਵਿੱਚ ਸੁਟਵਾ ਦਿੱਤਾ।" ਰਾਜਾ ਸਮਝ ਗਿਆ ਕਿ ਹੁਣ ਉਹ ਸੰਦੂਕ ਉਸ ਨੂੰ ਨਹੀਂ ਮਿਲੇਗਾ। ਤੇਜ਼ ਨਦੀ ਦੇ ਵਹਾਅ ਵਿੱਚ ਉਹ ਬਹੁਤ ਦੂਰ ਜਾ ਚੁੱਕਾ ਹੋਵੇਗਾ। ਇਹ ਵੀ ਹੋ ਸਕਦਾ ਹੈ ਕਿ ਹੁਣ ਤੱਕ ਉਹ ਸਮੁੰਦਰ ਵਿੱਚ ਪਹੁੰਚ ਗਿਆ ਹੋਵੇ। ਪਰੇਸ਼ਾਨ ਰਾਜਾ ਸੌਣ ਵਾਲੇ ਕਮਰੇ ਵਿੱਚ ਮੁੜ ਆਇਆ ਅਤੇ ਹੱਥਾਂ ਵਿੱਚ ਮੂੰਹ ਛੁਪਾ ਕੇ ਬੈਠ ਗਿਆ। ਉਦਾਸੀ ਨੇ ਉਸ ਨੂੰ ਘੇਰ ਲਿਆ। ਕੁਝ ਦਿਨਾਂ ਬਾਅਦ ਰਾਜਕੁਮਾਰੀ ਨੇ ਸੁਣਿਆ ਕਿ ਰਾਜਾ ਲੜਾਈ ਦੇ ਮੈਦਾਨ ਤੋਂ ਮੁੜ ਆਇਆ ਹੈ। ਉਸ ਨੇ ਬੁੱਢੀ ਨੂੰ ਵਿਸ਼ਾਲ ਤੇ ਸ਼ਾਨਦਾਰ ਭੋਜਨ ਦਾ ਪ੍ਰਬੰਧ ਕਰਨ ਲਈ ਕਿਹਾ। ਸਭ ਹੈਰਾਨ ਸਨ, ਗਰੀਬ ਬੁੱਢੀ ਅਜਿਹੇ ਭੋਜ ਦਾ ਕਿਉਂ ਇੰਤਜ਼ਾਮ ਕਰ ਰਹੀ ਹੈ?
ਰਾਜਾ ਵੀ ਇਹ ਜਾਣਨ ਲਈ ਬੇਤਾਬ ਸੀ ਕਿ ਦੇਖੀਏ ਇਹ ਬੁੱਢੀ ਭੋਜਨ ਦਾ ਪ੍ਰਬੰਧ ਕਿਵੇਂ ਕਰਦੀ ਹੈ। ਜਦੋਂ ਸਾਰੇ ਬੁੱਢੀ ਦੀ ਝੌਂਪੜੀ ਵਿੱਚ ਆਪਣੇ ਆਪਣੇ ਸਥਾਨ ਉੱਤੇ ਬੈਠ ਗਏ ਤਾਂ ਬਿਨਾਂ ਕਿਸੇ ਐਲਾਨ ਦੇ ਰਾਜਕੁਮਾਰੀ ਤੰਬੂਰਾ ਲੈ ਕੇ ਆਈ। ਤੰਬੂਰੇ ਦੇ ਤਾਨ ਮਿਲਾਏ ਅਤੇ ਗੀਤ ਗਾਉਣ ਲੱਗੀ। ਗੀਤ ਵਿੱਚ ਉਸਨੇ ਆਪਣੀ ਪੂਰੀ ਕਹਾਣੀ ਸੁਣਾ ਦਿੱਤੀ। ਰਾਜੇ ਨੂੰ ਸੱਚਾਈ ਦਾ ਪਤਾ ਚੱਲ ਗਿਆ। ਉਸਨੇ ਉੱਠ ਕੇ ਰਾਜਕੁਮਾਰੀ ਦਾ ਹੱਥ ਫੜ ਲਿਆ। ਰਾਜੇ ਅਤੇ ਰਾਜਕੁਮਾਰੀ ਦਾ ਧੂਮ-ਧਾਮ ਨਾਲ ਵਿਆਹ ਹੋਇਆ ਅਤੇ ਰਖੇਲ ਨੂੰ ਆਪਣੇ ਕੀਤੇ ਗੁਨਾਹ ਦੀ ਸਜ਼ਾ ਭੁਗਤਣੀ ਪਈ। ਰਖੇਲ ਨੂੰ ਨਗਰ ਦੀ ਹੱਦ ਉੱਤੇ ਫਾਂਸੀ ਤੇ ਲਟਕਾ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਕਹਾਣੀ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।